ਸਤਿ ਸ੍ਰੀ ਅਕਾਲ ਦੋਸਤੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਇਸ ਚੈਨਲ ਦੇ ਉੱਪਰ ਅਸੀਂ ਖੇਤੀਬਾੜੀ ਤੇ ਕਿੱਤੇ ਨਾਲ ਜੁੜੀਆਂ ਜਿਹੜੀਆਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਉਸੇ ਤਰ੍ਹਾਂ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਝੋਨੇ ਦੇ ਉੱਪਰ ਜਿਹੜੀ ਸਪਰੇਅ ਦੇ ਬਾਰੇ, ਕਿ ਜਿਹੜਾ ਝੋਨੇ ਦਾ ਸਪਰੇਅ ਕਰਨ ਦਾ ਸਮਾਂ ਜਿਹੜਾ ਹੁਣ ਕਿਹੜਾ ਚੱਲ ਰਿਹਾ, ਕਿਸ ਸਟੇਜ ਦੇ ਉੱਪਰ ਜਿਹੜੀ ਆਪਾਂ ਸਪਰੇਅ ਆ ਹੁਣ ਆਪਾਂ ਨੂੰ ਕਰ ਦੇਣੀ ਚਾਹੀਦੀ ਹੈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਇੱਕ ਹਫ਼ਤਾ ਪਹਿਲਾਂ ਜਿਹੜੀ ਬਾਰਿਸ਼ ਹੁੰਦੀ ਰਹੀ ਹੈ, ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਮੀਂਹ ਪੈਂਦਾ ਰਿਹਾ, ਜਿਸ ਦੇ ਕਾਰਨ ਜਿਹੜਾ ਕੁਝ ਬਿਮਾਰੀ ਤੋਂ ਵੀ ਰਹਿਤ ਮਿਲੀ ਆ। ਪੱਤਾ ਲਪੇਟ ਵਰਗੀਆਂ ਜਿਹੜੀਆਂ ਬਿਮਾਰੀਆਂ ਨੂੰ ਜਿਹੜਾ ਮੀਂਹ ਨੇ ਉਤਾਰ ਦਿੱਤਾ ਝੋਨੇ ਦੇ ਉੱਪਰੋਂ। ਮਗਰ ਹੁਣ ਇਸ ਤੋਂ ਬਾਅਦ ਜਿਹੜਾ ਮੌਸਮ ਸਾਫ਼ ਹੋਣ ਤੋਂ ਬਾਅਦ ਦੇ ਵਿੱਚ ਬਹੁਤ ਸਾਰੇ ਝੋਨੇ ਨੇ ਜਿਹੜੇ ਗੋਭਾਂ ਦੇ ਵਿੱਚ ਆਉਣੇ ਸਟਾਰਟ ਹੋ ਗਏ ਨੇ। ਕਿਤੇ ਕਿਤੇ ਜਿਹੜੀ ਆਪਾਂ ਨੂੰ ਐਵੇਂ ਗੋਭਾਂ ਦੇ ਵਿੱਚ ਜਿਹੜੀਆਂ ਮੁੰਜਰਾਂ ਬਾਹਰ ਆਉਂਦੀਆਂ ਦਿਖਾਈ ਦੇ ਰਹੀਆਂ ਨੇ, ਜਿਵੇਂ ਇੱਕ ਇੱਕ ਦੋ ਦੋ ਮੁੰਜਰਾਂ ਜਿਹੜੀਆਂ ਬੂਟੇ ਦੇ ਵਿੱਚੋਂ ਬਾਹਰ ਆ ਚੁੱਕੀਆਂ ਨੇ ਅਤੇ ਕੁਝ ਗੋਭਾਂ ਦੇ ਵਿੱਚ ਜਿਹੜੀਆਂ ਭਰੀਆਂ ਹੋਈਆਂ ਨੇ। ਸੋ ਕਿਸਾਨ ਵੀਰੋ, ਜੇਕਰ ਆਪਾਂ ਇਸ ਸਟੇਜ ਦੇ ਵਿੱਚ ਸਪਰੇਅ ਪਹਿਲਾਂ ਨਹੀਂ ਕਰੀ ਆਪਣੇ ਝੋਨੇ ਦੇ ਉੱਪਰ ਅਤੇ ਆਪਣਾ ਝੋਨਾ ਜਿਹੜਾ ਇਸ ਸਟੇਜ ਦੇ ਉੱਪਰ ਹੁਣ ਮੀਂਹ ਦੇ ਬਾਅਦ ਦੇ ਵਿੱਚ ਆ ਚੁੱਕਾ ਏ, ਤਾਂ ਹੁਣ ਆਪਣਾ ਜਿਹੜਾ ਸਪਰੇਅ ਕਰਨ ਦਾ ਸਮਾਂ ਏ ਬਿਲਕੁਲ ਸਹੀ ਸਮਾਂ ਏ। ਇਸ ਸਟੇਜ ਦੇ ਵਿੱਚ ਜਿਹੜੀ ਆਪਾਂ ਨੂੰ ਸਪਰੇਅ ਕਰਨੀ ਲਾਜ਼ਮੀ ਹੁੰਦੀ ਹੈ, ਜੇਕਰ ਆਪਾਂ ਇੱਕ ਚੰਗਾ ਝਾੜ ਲੈਣਾ ਚਾਹੁੰਦੇ ਹਾਂ, ਕਿਉਂਕਿ ਜਿਹੜੀਆਂ ਫੰਗੀਸਾਈਡ ਵਧੀਆ ਦਵਾਈਆਂ ਦੀ ਆਪਾਂ ਵਰਤੋਂ ਕਰਦੇ ਹਾਂ, ਟੈਕਨੀਕਲਾਂ ਦੀ ਵਰਤੋਂ ਕਰਦੇ ਹਾਂ, ਉਹ ਇਸ ਸਮੇਂ ਜਿਹੜੀ ਮੁੰਜਰ ਦੇ ਵਰਨ ਦੇ ਵਿੱਚ ਜਿਹੜੀ ਸਹਾਇਤਾ ਪ੍ਰਦਾਨ ਕਰਦੇ ਨੇ ਅਤੇ ਸੁੰਡੀ ਤੇਲੇ ਵਾਲੀ ਦਵਾਈ ਜਿਹੜੀ ਆਪਣੇ ਬੂਟੇ ਨੂੰ ਇੱਕ ਸੁਰੱਖਿਆ ਪ੍ਰਦਾਨ ਕਰਦੀ ਹੈ। ਇਸ ਸਟੇਜ ਦੇ ਵਿੱਚ ਜੇਕਰ ਝੋਨੇ ਦੇ ਬੂਟੇ ਨੂੰ ਕੋਈ ਵੀ ਜਿਹੜੀ ਆ ਬਿਮਾਰੀ ਪੈ ਜਾਂਦੀ ਆ, ਤਾਂ ਝੋਨੇ ਦਾ ਬੂਟਾ ਜਿਹੜਾ ਸਟਰੈਸ ਦੇ ਵਿੱਚ ਆ ਜਾਂਦਾ, ਜਿਸ ਦੇ ਕਾਰਨ ਝਾੜ ਦੇ ਉੱਪਰ ਜਿਹੜਾ ਅਸਰ ਮਾੜਾ ਅਸਰ ਆ, ਜਿਹੜਾ ਮਾੜਾ ਅਸਰ ਪੈਣਾ ਲਾਜ਼ਮੀ ਹੋ ਜਾਂਦਾ। ਸੋ ਕਿਸਾਨ ਦੋਸਤੋ, ਇਸ ਸਮੇਂ ਦੇ ਵਿੱਚ ਜਿਹੜਾ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੁੰਦੀ ਹੈ। ਇਸ ਸਮੇਂ ਆਪਾਂ ਨੂੰ ਜਿਹੜੀ ਸਪਰੇਅ ਜੇਕਰ ਆਪਾਂ ਪਹਿਲਾਂ ਨਹੀਂ ਕਰੀ ਤਾਂ ਜ਼ਰੂਰ ਕਰ ਦੇਣੀ ਚਾਹੀਦੀ ਹੈ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਇਸ ਸਮੇਂ ਝੋਨੇ ਦੇ ਬੂਟੇ ਜਿਹੜੇ ਝੰਡੇ ਪੱਤੇ ਨੂੰ ਜਿਹੜੇ ਚੰਗੀ ਤਰ੍ਹਾਂ ਬਾਹਰ ਕਰ ਲੈਂਦੇ ਨੇ, ਜਿਸ ਦੇ ਉੱਪਰ ਜਿਹੜੀਆਂ ਆਪਾਂ ਦਵਾਈਆਂ ਦਾ ਛਿੜਕਾਅ ਕਰਦੇ ਹਾਂ, ਸਿੱਧਾ ਇਹਨਾਂ ਦੇ ਉੱਪਰ ਪੈਂਦਾ ਏ ਅਤੇ ਝੰਡਾ ਪੱਤਾ ਜਿਹੜਾ ਝਾੜ ਵਧਾਉਣ ਦੇ ਵਿੱਚ ਜਿਹੜਾ ਮੇਨ ਰੋਲ ਅਦਾ ਕਰਦਾ ਹੈ, ਕਿਉਂਕਿ ਜੇਕਰ ਝੰਡੇ ਪੱਤੇ ਦੇ ਉੱਪਰ ਜਿਹੜੀਆਂ ਦਵਾਈਆਂ ਦਾ ਛਿੜਕਾਅ ਹੁੰਦਾ ਏ ਤਾਂ ਜ਼ਰੂਰ ਆਪਣੇ ਜਿਹੜੀ ਆ ਮੁੰਜਰਾਂ ਦੇ ਉੱਪਰ ਉਹਨਾਂ ਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲਦਾ ਏ। ਜੇਕਰ ਬੂਟੇ ਦਾ ਝੰਡਾ ਪੱਤਾ ਜਿਹੜਾ ਇੱਕ ਰੋਗ ਮੁਕਤ ਹੋਵੇਗਾ, ਵਧੀਆ ਹੋਵੇਗਾ ਅਤੇ ਉਹ ਵਧੀਆ ਜਿਹੜੀ ਖੁਰਾਕ ਪੈਦਾ ਕਰੇਗਾ, ਤਾਂ ਜਿਹੜੀ ਉਸੇ ਬੂਟੇ ਦੀਆਂ ਜਿਹੜੀਆਂ ਮੁੰਜਰਾਂ ਹੋਣਗੀਆਂ ਤਾਂ ਉਹ ਵਧੀਆ ਜਿਹੜੀਆਂ ਪੈਦਾਵਾਰ ਆਪਾਂ ਨੂੰ ਦੇਣਗੀਆਂ, ਚੰਗਾ ਜਿਹੜਾ ਦਾਣਿਆਂ ਦਾ ਭਾਰ ਆਪਾਂ ਨੂੰ ਦੇਖਣ ਨੂੰ ਮਿਲੇਗਾ।
ਝੰਡੇ ਪੱਤੇ ਦੇ ਉੱਪਰ ਹੀ ਜਿਹੜਾ ਮੁੰਜਰ ਦੀ ਕੁਆਲਿਟੀ ਹੈ ਜਿਹੜੀ ਨਿਰਭਰ ਹੁੰਦੀ ਹੈ ਕਿਸਾਨ ਦੋਸਤੋ। ਸੋ ਇਸ ਸਟੇਜ ਦੇ ਉੱਪਰ ਜਿਹੜਾ ਆਪਾਂ ਜ਼ਰੂਰ ਆਪਣੇ ਝੋਨੇ ਨੂੰ ਚੰਗੀ ਤਰ੍ਹਾਂ ਦੇਖ ਰੇਖ ਕੇ ਚੰਗੀਆਂ ਦਵਾਈਆਂ ਦੇ ਨਾਲ ਆਪਾਂ ਸੇਫ ਰੱਖੀਏ। ਕੁਝ ਕਿਸਾਨ ਵੀਰ ਸੋਚਦੇ ਹੁੰਦੇ ਆ ਕਿ ਇਸ ਤਰ੍ਹਾਂ ਜਿਹੜਾ ਵਰਖਾ ਵਗੈਰਾ ਪੈਣ ਦੇ ਨਾਲ ਬਿਮਾਰੀ ਤਾਂ ਲੈ ਚੁੱਕੀ ਹੈ ਕਿ ਹੁਣ ਜਿਹੜਾ ਸਪਰੇਅ ਕਰਨ ਦਾ ਕੀ ਆਪਾਂ ਨੂੰ ਫਾਇਦਾ ਹੋਣਾ। ਪਰ ਕਿਸਾਨ ਦੋਸਤੋ, ਜੇਕਰ ਆਪਾਂ ਨੂੰ ਸਪਰੇਅ ਦਾ ਫਾਇਦਾ ਮਿਲਣਾ ਤਾਂ ਇਸ ਸਟੇਜ ਦੇ ਉੱਪਰ ਹੀ ਮਿਲਣਾ, ਕਿਉਂਕਿ ਚੰਗੀ ਤਰ੍ਹਾਂ ਜਿਹੜਾ ਬੂਟਾ ਸਟਰੈਸ ਤੋਂ ਬਾਹਰ ਹੋ ਜਾਂਦਾ ਆ, ਆਪਣੀ ਖਾਦ ਖੁਰਾਕ ਵੀ ਜਿਹੜਾ ਚੰਗੀ ਤਰ੍ਹਾਂ ਬਣਾ ਲੈਂਦਾ ਆ ਅਤੇ ਇਸ ਸਟੇਜ ਤੋਂ ਲੈ ਕੇ ਦੋਧਾ ਭਰਨ ਤੱਕ ਦੀ ਸਟੇਜ ਤੱਕ ਹੀ ਜਿਹੜੀ ਆ ਜ਼ਿਆਦਾ ਆਪਣੀ ਬਿਮਾਰੀ ਆਪਣੇ ਝੋਨੇ ਦੇ ਲਈ ਖਤਰਨਾਕ ਸਿੱਧ ਹੋ ਸਕਦੀ ਹੈ। ਇਸ ਸਟੇਜ ਦੇ ਵਿੱਚ ਹੀ ਆਪਾਂ ਜਿਹੜਾ ਜ਼ਿਆਦਾ ਝੋਨੇ ਦਾ ਧਿਆਨ ਰੱਖਣਾ ਹੁੰਦਾ, ਜਿਸ ਦੇ ਨਾਲ ਆਪਾਂ ਜਿਹੜਾ ਆਪਣੇ ਝੋਨੇ ਦਾ ਝਾੜ ਜ਼ਰੂਰ ਵਧਾ ਸਕਦੇ ਹਾਂ। ਜੇਕਰ ਤੁਸੀਂ ਇਹਨਾਂ ਦਿਨਾਂ ਵਿੱਚ ਛਿੜਕੀਆਂ ਜਾਣ ਵਾਲੀਆਂ ਦਵਾਈਆਂ ਫੇਮ, ਨੈਟੀਵੋ ਜਾਂ ਐਮੀਸਟਾਰ ਵਰਗੀਆਂ ਦਵਾਈਆਂ ਦੀ ਡੋਜ਼ ਪਤਾ ਕਰਨਾ ਚਾਹੁੰਦੇ ਹੋ ਕਿ ਕਿੰਨੀ ਆਪਾਂ ਨੂੰ ਜਿਹੜੀ ਇਹਨਾਂ ਦੀ ਡੋਜ਼ ਵਰਤਣ ਦੀ ਲੋੜ ਪੈਂਦੀ ਹੈ ਆਪਣੇ ਝੋਨੇ ਦੇ ਉੱਪਰ, ਤਾਂ ਤੁਸੀਂ ਚੈਨਲ ਦੇ ਉੱਪਰ ਜਾ ਕੇ ਵੀਡੀਓ ਚੈੱਕ ਕਰ ਸਕਦੇ ਹੋ। ਉਹਦੇ ਉੱਪਰ ਜਿਹੜੀ ਵੀਡੀਓ ਤੁਹਾਨੂੰ ਮਿਲ ਜਾ ਜਾਵੇਗੀ ਅਤੇ ਤੁਸੀਂ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਆਪਣੀ ਸਪਰੇਅ ਵਰਤ ਸਕਦੇ ਹੋ। ਸੋ ਇਹ ਸੀ ਇੱਕ ਨਿੱਕੀ ਜਿਹੀ ਜਾਣਕਾਰੀ ਕਿਸਾਨ ਦੋਸਤੋ ਜੋ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਆਪਣੇ ਹੋਰ ਕਿਸਾਨ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ।